ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਅੱਜ ਹੈਵੀ ਸਾਈਜ਼ kurti ਦੀ ਕਟਿੰਗ ਕਰਾਂਗੇ। ਦੇਖੋ, ਜਿੱਦਾਂ ਚੌਵੀ, ਪੱਚੀ, ਛੱਬੀ ਬ੍ਰੈਸਟ ਦੀਆਂ ਕਾਟਾਂ ਹੁੰਦੀਆਂ ਨੇ ਵੀ ਆਪਾਂ ਉਹ ਕਿੱਦਾਂ ਪਾਉਣੀਆਂ ਨੇ ਤੁਹਾਨੂੰ ਦੱਸਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਲੈਂਥ ਰੱਖਣੀ ਆ। ਲੈਂਥ ਹੈਗੀ ਇਹਨਾਂ ਦੇ ਕਮੀਜ਼ ਦੀ ਬਿਆਲੀ ਇੰਚ, ਠੀਕ ਆ ਜੀ, ਬਿਆਲੀ ਇੰਚ ਆ ਗਈ ਲੈਂਥ। ਜਿੰਨੀ ਵੀ ਤੁਹਾਡੀ ਲੈਂਥ ਆ ਗਈ ਉਹਦੇ ਵਿੱਚ ਆਪਾਂ ਚਾਰ ਇੰਚ ਪਲੱਸ ਪਲੱਸ ਕਰਨਾ। ਦੇਖੋ, ਬਿਆਲੀ ਇੰਚ ਹੈਗੀ, ਆਪਾਂ ਛਿਆਲੀ ਇੰਚ ਤੇ ਕਟਿੰਗ ਕਰਾਂਗੇ, ਛਿਆਲੀ ਇੰਚ ਤੇ, ਠੀਕ ਆ ਜੀ। ਤੇ ਜਿਹੜਾ ਇਹਨਾਂ ਦਾ ਘੇਰਾ ਹੈਗਾ, ਘੇਰਾ ਹੈਗਾ ਦੇਖੋ ਇਹਨਾਂ ਦਾ ਜੀ ਛੱਬੀ ਇੰਚ, ਛੱਬੀ ਇੰਚ ਆ ਗਿਆ ਇਹਨਾਂ ਦਾ ਘੇਰਾ। ਛੱਬੀ ਦੇ ਵਿੱਚ ਆਪਾਂ ਚਾਰ ਇੰਚ ਪਲੱਸ ਕਰਕੇ ਤੀਹ ਇੰਚ ਤੇ ਕਰਾਂਗੇ ਦੇਖੋ ਜੀ ਆਪਾਂ ਘੇਰੇ ਦੀ ਕਟਿੰਗ, ਠੀਕ ਹੈ ਜੀ। ਹੁਣ ਆਪਾਂ ਇਹ ਲੰਬਾਈ ਤੇ ਜਿਹੜੀ ਚੌੜਾਈ ਆ ਇਹ ਲਾਉਣ ਤੋਂ ਬਾਅਦ ਤੁਹਾਨੂੰ ਦੱਸਦੇ ਆ ਵੀ ਆਪਾਂ ਕਿੱਦਾਂ ਕਮੀਜ਼ ਰੱਖਣਾ ਤੇ ਕਿੱਦਾਂ ਕਾਟਾਂ ਪਾਉਣੀਆਂ ਨੇ। ਆਹ ਦੇਖੋ ਜੀ, ਆਪਾਂ ਲੰਬਾਈ ਤੇ ਚੌੜਾਈ ਕਮੀਜ਼ ਦੀ ਲਾ ਲਈ। ਲਾਉਣ ਤੋਂ ਬਾਅਦ ਦੇਖੋ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਫੋਲਡ ਕਰਨਾ। ਇਸ ਤਰ੍ਹਾਂ ਆਪਾਂ ਚਾਰੇ ਤਹਿਾਂ ਮਿਲਾ ਕੇ, ਚਾਰੇ ਕੰਨੀਆਂ ਮਿਲਾ ਕੇ ਆਪਾਂ ਕੱਪੜੇ ਨੂੰ ਚਾਰ ਤਹਿਾਂ ਦੇ ਵਿੱਚ ਆਪਾਂ ਫੋਲਡ ਕਰ ਲੈਣਾ। ਆ ਦੇਖੋ ਜੀ, ਆਪਾਂ ਇਦਾਂ ਚਾਰ ਤਹਿਾਂ ਦੇ ਵਿੱਚ ਕੱਪੜੇ ਨੂੰ ਫੋਲਡ ਕਰਕੇ ਰੱਖਣ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਤੀਰਾ ਰੱਖਣਾਗਾ। ਦੇਖੋ, ਤੀਰਾ ਰੱਖਣਾਗਾ ਆਪਾਂ ਸੱਤ ਇੰਚ, ਠੀਕ ਹੈ ਜੀ। ਜੇ ਤੁਹਾਡਾ ਗਲਾ ਛੋਟਾ ਤਾਂ ਤੁਸੀਂ ਤੀਰਾ ਜ਼ਿਆਦਾ ਰੱਖਣਾਗਾ। ਦੇਖੋ, ਆਪਾਂ ਤੀਰਾ ਰੱਖਾਂਗੇ ਸੱਤ ਇੰਚ, ਠੀਕ ਹੈ ਜੀ, ਸੱਤ ਇੰਚ ਆਪਾਂ ਰੱਖਿਆ ਤੀਰਾ। ਤੇ ਉਸ ਤੋਂ ਬਾਅਦ ਆਪਾਂ ਨੀਚੇ ਨੂੰ ਜਿਹੜੀ ਗਲੇ ਦੀ ਲੈਂਥ ਲੈਣੀ ਹੈਗੀ ਉਹ ਆਪਾਂ ਹੈਵੀ ਸਾਈਜ਼ ਦੇ ਵਿੱਚ ਵੀ ਸਾਢੇ ਸੱਤ ਹੀ ਲੈਣੀ ਹੈਗੀ। ਤੇ ਇੱਥੋਂ ਆਪਾਂ ਸੱਤ ਰੱਖਿਆ, ਇੱਥੋਂ ਆਪਾਂ ਜੀ ਘਟਾ ਕੇ ਸਾਢੇ ਛੇ ਕਰ ਲੈਣਾਗਾ। ਆਪਾਂ ਇਹਦਾ ਬਣਾ ਲੈਣਾ ਦੇਖੋ ਜੀ ਬਾਕਸ। ਆ ਲਓ ਜੀ, ਬਾਕਸ ਰੈਡੀ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਅੱਧਾ ਇੰਚ ਦੀ ਕਾਟ ਪਾਉਣੀ ਆ ਦੇਖੋ ਜੀ ਇੱਥੇ, ਠੀਕ ਆ ਜੀ। ਇਹ ਕਾਟ ਆਪਣੀ ਇਸ ਤਰ੍ਹਾਂ ਤਿਰਸੀ ਪੈ ਜਾਣੀ ਹੈਗੀ, ਇਹ ਕਾਟ ਆਪਾਂ ਜ਼ਰੂਰ ਪਾਉਣੀ ਹੈਗੀ। ਤੇ ਇਸ ਤੋਂ ਬਾਅਦ ਦੇਖੋ ਅੱਧਾ ਇੰਚ ਦੀ ਕਾਟ ਆਪਣੀ ਇੱਥੇ ਪੈ ਗਈ, ਅੱਧਾ ਇੰਚ ਆਪਾਂ ਇੱਥੇ ਘਟਾ ਲਿਆ। ਦੇਖੋ, ਫਰੰਟ ਵਾਲੀ ਕਾਟ ਪਾਉਣੀ ਆ ਆਪਾਂ ਇੱਕ ਇੰਚ ਤੇ, ਜਿਹੜੀ ਬੈਕ ਵਾਲੀ ਕਾਟ ਆ ਦੇਖੋ ਜੀ ਇਹ ਪਾਉਣੀ ਆ ਆਪਾਂ ਢਾਈ ਇੰਚ ਤੇ, ਠੀਕ ਹੈ ਜੀ। ਪਿਛਲੀ ਆਪਾਂ ਢਾਈ ਇੰਚ ਤੇ ਪਾਉਣੀ ਆ ਤਾਂ ਕਿ ਆਪਣੇ ਪਿਛਲੇ ਪਾਸੇ ਬੈਕ ਨੈਕ ਕੋਲੇ ਖਿੱਚ ਨਾ ਪਵੇ। ਦੇਖੋ, ਹੁਣ ਇਹਨਾਂ ਦੀ ਬ੍ਰੈਸਟ ਹੈਗੀ ਹੈਗੀ ਚੌਵੀ ਇੰਚ, ਠੀਕ ਹੈ ਜੀ। ਚੌਵੀ ਦਾ ਹਾਫ ਹੋ ਗਿਆ ਬਾਰਾਂ ਇੰਚ, ਠੀਕ ਹੈ ਜੀ। ਚੌਵੀ ਦਾ ਹਾਫ ਹੋ ਗਿਆ ਬਾਰਾਂ ਇੰਚ। ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ ਹਾਫ, ਇਹ ਇਸ ਤਰ੍ਹਾਂ। ਜਿੰਨਾ ਇੱਥੇ ਆਇਆ, ਇੱਥੇ ਆਇਆ ਤਿੰਨ ਇੰਚ, ਆਪਾਂ ਇੱਥੇ ਵੀ ਤਿੰਨ ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਪਿੱਛੇ ਵਾਲੀ ਕਾਟ ਪਾਉਣ ਖਾਤਰ ਪੰਜ ਇੰਚ ਤੇ ਨਿਸ਼ਾਨ ਲਾਉਣਾ। ਇਹਨੂੰ ਇਹ ਇਸ ਤਰ੍ਹਾਂ ਮਿਲਾ ਦੇਣਾ, ਇਹਨੂੰ ਇਸ ਤਰ੍ਹਾਂ।
ਆ ਲਓ ਜੀ, ਇਹ ਕਾਟ ਦਾ ਮਤਲਬ ਹੁੰਦਾ, ਨਿਸ਼ਾਨ ਦਾ ਮਤਲਬ ਹੁੰਦਾ ਵੀ ਆਪਣੀ ਜਿਹੜੀ ਇਹ ਆ ਗਈ ਕਾਟ ਆ ਗਈ, ਇਹ ਆਪਣੀ ਇੱਥੋਂ ਜ਼ਿਆਦਾ ਮਤਲਬ ਕਿ ਇੱਧਰ ਨੂੰ ਨਾ ਹੋਵੇ, ਫਿਰ ਪਿੱਛੇ ਬੁਲਬੁਲਾ ਜਿਹਾ ਬਣਨ ਲੱਗ ਜਾਂਦਾ ਜੀ। ਆ ਲਓ, ਆ ਪੈ ਗਈਆਂ ਆਪਣੀਆਂ ਕਾਟਾਂ। ਹੁਣ ਦੇਖੋ ਆਪਾਂ ਰੱਖਣੀ ਆ ਸਾਈਡ ਵਾਲੀ ਸਿਲਾਈ। ਦੇਖੋ ਸਾਈਡ ਵਾਲੀ ਸਿਲਾਈ ਰੱਖਣੀ ਆ ਆਪਾਂ ਚੌਵੀ ਇੰਚ, ਠੀਕ ਹੈ ਜੀ, ਚੌਵੀ ਇੰਚ ਰੱਖੀ ਆਪਾਂ ਸਾਈਡ ਸਿਲਾਈ। ਤੇ ਜਿਹੜਾ ਕਮਰ ਦਾ ਨਿਸ਼ਾਨ ਲਾਉਣਾ, ਇਹ ਲਾਉਣਾ ਆਪਾਂ ਜੀ ਪੰਦਰਾਂ ਇੰਚ ਤੇ। ਹੈਵੀ ਸਾਈਜ਼ ਦੇ ਵਿੱਚ ਚੌਵੀ, ਪੱਚੀ, ਛੱਬੀ, ਸਤਾਈ ਜਿੰਨੀ ਵੀ ਬ੍ਰੈਸਟ ਆ ਗਈ ਉਹਦੇ ਵਿੱਚ ਆਪਾਂ ਇਹ ਪੰਦਰਾਂ ਇੰਚ ਤੇ ਲਾਉਣਾ ਗਾ। ਤੇ ਇੱਥੇ ਦੇਖੋ ਆਪਾਂ ਬ੍ਰੈਸਟ ਦਾ ਨਿਸ਼ਾਨ ਲਾਇਆ ਸੀ, ਨੀਚੇ ਨੂੰ ਆਪਾਂ ਤਿੰਨ ਇੰਚ ਤੇ ਇਸ ਤਰ੍ਹਾਂ ਲਾਈ ਇੱਕ ਨਿਸ਼ਾਨ ਹੋਰ ਲਾ ਲੈਣਾ, ਇਹ ਇਸ ਤਰ੍ਹਾਂ, ਠੀਕ ਆ ਜੀ। ਹੁਣ ਇਹਨਾਂ ਦੀ ਦੇਖੋ ਜਿਹੜੀ ਕਮਰ ਆ ਗਈ, ਕਮਰ ਹੈਗੀ ਆ ਦੇਖੋ ਜੀ ਇਹਨਾਂ ਦੀ ਇੱਕੀ ਇੰਚ, ਠੀਕ ਹੈ ਜੀ। ਇੱਕੀ ਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਨਾ ਪਲੇਟਸ ਵਾਲਾ ਕੱਪੜਾ, ਠੀਕ ਹੈ ਜੀ। ਇੱਕ ਇੰਚ ਪਲੱਸ ਕਰਕੇ ਹੋ ਗਿਆ ਬਾਈ ਇੰਚ, ਬਾਈ ਦਾ ਹਾਫ ਹੋ ਗਿਆ ਗਿਆਰਾਂ ਇੰਚ। ਆਪਾਂ ਸਿਰਫ ਕਮਰ ਦੇ ਵਿੱਚ ਇੱਕ ਇੰਚ ਵਧਾਉਣਾ, ਹੋਰ ਆਪਾਂ ਕਿਤੇ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਦੇਖੋ ਹਿੱਪ ਹੈਗੀ ਇਹਨਾਂ ਦੀ ਛੱਬੀ ਇੰਚ, ਛੱਬੀ ਦਾ ਹਾਫ ਹੋ ਗਿਆ ਦੇਖੋ ਤੇਰਾਂ ਇੰਚ, ਠੀਕ ਹੈ ਜੀ। ਆ ਲਓ ਜੀ, ਇੱਥੇ ਦੇਖੋ ਹੁਣ ਇਹ ਜਿਹੜੀਆਂ ਨਿਸ਼ਾਨੀਆਂ ਨੇ ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਆ ਇੱਥੋਂ ਨਾ ਹਲਕੀ ਜਿਹੀ ਗਲਾਈ ਦੇਣੀ ਹੁੰਦੀ ਹੈ ਹੈਵੀ ਸਾਈਜ਼ ਦੇ ਵਿੱਚ, ਕਿਉਂਕਿ ਜਿਹੜੇ ਭੈਣਾਂ ਆਪਣੀਆਂ ਹੈਵੀ ਹੁੰਦੀਆਂ ਨੇ ਉਹਨਾਂ ਜਿੱਦਾਂ ਪੇਟ ਵੱਡਾ ਹੁੰਦਾ, ਬ੍ਰੈਸਟ ਭਾਰੀ ਹੁੰਦੀ ਆ, ਤਾਂ ਇੱਧਰ ਨੂੰ ਸਕਿਨ ਜਾਂਦੀ ਹੁੰਦੀ ਆ। ਜੇ ਆਪਾਂ ਜਿਹੜੀ ਆਪਾਂ ਸਿੱਧੀ ਲਾਵਾਂਗੇ ਤਾਂ ਆਪਣੀ ਉਹ ਸਹੀ ਨਹੀਂ ਆਉਂਦੀ ਸ਼ੇਪ। ਆਪਾਂ ਦੇਖੋ ਆਹ ਵਾਲੇ ਸਕੇਲ ਨਾਲ ਲਾਉਣੀ ਆ, ਇਹ ਇਸ ਤਰ੍ਹਾਂ। ਆ ਦੇਖੋ ਇੱਥੇ ਬ੍ਰੈਸਟ ਕੋਲੇ ਗਲਾਈ ਆ ਜਾਣੀ ਆ ਇਸ ਤਰ੍ਹਾਂ। ਜੇ ਤੁਹਾਡੇ ਕੋਲੇ ਸਕੇਲ ਨਹੀਂ ਹੈਗਾ ਫਿਰ ਤੁਸੀਂ ਦੇਖੋ ਐਦਾਂ ਨਿਸ਼ਾਨੀ ਲਾ ਲੈਣੀ ਆ, ਸਿੱਧੀ ਸਿੱਧੀ ਨਿਸ਼ਾਨੀ ਲਾ ਕੇ ਸਕੇਲ ਦੇ ਨਾਲ ਅੱਧੇ ਇੰਚ ਤੋਂ ਆਹ ਦੇਖੋ ਆਹ ਤਾਂ ਹੋ ਗਿਆ ਅੱਧਾ ਇੰਚ, ਅੱਧੇ ਇੰਚ ਦਾ ਵੀ ਆਪਾਂ ਹਾਫ ਕਰ ਲੈਣਾ ਇੰਨਾ ਕਿ ਇੱਥੇ ਨਿਸ਼ਾਨ ਲਾ ਕੇ ਇੱਥੋਂ ਹਲਕੀ ਜਿਹੀ ਗਲਾਈ ਦੇ ਨਾਲ ਆਪਾਂ ਸ਼ੇਪ ਦੇਣੀ ਹੈਗੀ ਫਿਟਿੰਗ ਵਾਲੀ। ਆਹ ਹੋ ਗਈ ਜੀ ਆਪਣੀ ਫਿਟਿੰਗ ਵਾਲੀ। ਤੇ ਹੁਣ ਆਪਾਂ ਪਾਉਣੀਆਂ ਨੇ ਪਲੇਟਸ। ਦੇਖੋ ਆਪਾਂ ਪਲੇਟਸ ਪਾਉਣੀਆਂ ਨੇ ਸਾਢੇ ਤੇਰਾਂ ਇੰਚ ਤੇ, ਠੀਕ ਆ ਜੀ। ਤੁਸੀਂ ਤੇਰਾਂ ਤੇ ਵੀ ਪਾ ਸਕਦੇ ਹੋ, ਸਾਢੇ ਤੇਰਾਂ ਤੇ ਵੀ ਪਾ ਸਕਦੇ ਹੋ। ਬਣਨ ਤੋਂ ਬਾਅਦ ਇਹਨਾਂ ਨੇ ਸਾਢੇ ਬਾਰਾਂ ਇੰਚ ਤੇ ਜਾਂ ਤੇਰਾਂ ਇੰਚ ਰੈਡੀ ਰਹਿ ਜਾਣਾ। ਆ ਲਓ ਜੀ, ਤੇ ਨੀਚੇ ਨੂੰ ਇਹਨਾਂ ਦੀ ਲੈਂਥ ਰੱਖਣੀ ਆ ਆਪਾਂ ਉੱਨੀ ਹੋਈ, ਸੱਤ ਵੀ ਕਰ ਸਕਦੇ ਹੋ ਤੁਸੀਂ ਜੇ ਤੁਹਾਡੀ ਮਰਜ਼ੀ ਆ, ਸਾਢੇ ਸੱਤ ਵੀ ਕਰ ਸਕਦੇ ਹੋ। ਤੇ ਜਿਹੜੀ ਇਹਨਾਂ ਦੀ ਚੌੜਾਈ ਹੈਗੀ ਇਹ ਕਰਾਂਗੇ ਜੀ ਆਪਾਂ ਚਾਰ ਇੰਚ।
ਲਓ ਜੀ, ਸਕੇਲ ਜਾਂ ਇੰਚੀ ਟੇਪ ਦੀ ਹੈਲਪ ਨਾਲ ਆਪਾਂ ਹਰ ਇੱਕ ਲਾਈਨ ਆਪਸ ਦੇ ਵਿੱਚ ਮਿਲਾਉਣੀ ਹੈਗੀ। ਹੁਣ ਦੇਖੋ ਜਿਹੜੀਆਂ ਸਾਈਡ ਵਾਲੀਆਂ ਪਲੇਟਸ ਨੇ, ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ, ਇਹ ਇਸ ਤਰ੍ਹਾਂ। ਲਓ ਜੀ, ਫਰਕ ਪਾ ਦੇਣਾ ਦੇਖੋ ਆਪਾਂ ਇਹਦੇ ਵਿੱਚ ਢਾਈ ਇੰਚ ਦਾ, ਬਾਕੀ ਸਾਈਜ਼ਾਂ 'ਚ ਆਪਾਂ ਦੋ ਇੰਚ ਦਾ ਪਾਉਣੇ ਆਂਗੇ। ਹੁਣ ਦੇਖੋ ਆਹ ਵਾਲੀ ਪਲੇਟ ਆ ਗਈ, ਠੀਕ ਹੈ ਜੀ। ਜੇ ਆਪਾਂ ਇਹ ਇੱਥੇ ਐਦਾਂ ਪਾਵਾਂਗੇ ਤਾਂ ਇਹ ਜ਼ਿਆਦਾ ਸਿੱਧੀ ਪੈ ਜਾਣੀ ਆ, ਠੀਕ ਹੈ ਜੀ। ਇਹਨੂੰ ਆਪਾਂ ਦੇਖੋ, ਚਾਹੇ ਤਾਂ ਤੁਸੀਂ ਇਹਦੇ ਬਰਾਬਰ ਨਿਸ਼ਾਨੀ ਲਾਉਣੀ ਆ, ਉਹ ਵੀ ਓਕੇ ਆ, ਨਹੀਂ ਆਪਾਂ ਦੇਖੋ ਜੀ ਐਦਾਂ ਪਾਉਣੇ ਹੁੰਨੇ ਆ, ਇਹ ਇਸ ਤਰ੍ਹਾਂ। ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ ਐਦਾਂ। ਇਹਦੇ ਵਿੱਚ ਵੀ ਦੇਖੋ ਆਪਾਂ ਪਾ ਦੇਣਾ ਢਾਈ ਇੰਚ ਦਾ ਫਰਕ। ਆਹ ਪੈ ਗਈ ਆਪਣੀ, ਹੋ ਗਈ ਫਰੰਟ ਵਾਲੀ ਕੁੜਤੀ ਦੀ ਸਾਰੀ ਮਾਰਕਿੰਗ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਪਿਛਲੀ ਕਾਟ ਆਪਾਂ ਜ਼ਿਆਦਾ ਡੂੰਘੀ ਨਹੀਂ ਪਾਉਣੀ ਹੈਗੀ, ਨਹੀਂ ਆਪਣੇ ਮੋਢੇ ਨੂੰ ਪਿੱਛੋਂ ਮੋਢੇ ਨੂੰ ਵੀ ਤੇ ਗਲੇ ਨੂੰ ਵੀ ਤੇ ਤੀਰੇ ਨੂੰ ਵੀ ਜੀ ਖਿੱਚ ਪਊਗੀ। ਆ ਲਓ ਜੀ, ਹੁਣ ਆਪਾਂ ਇਹਦੇ ਵਿੱਚੋਂ ਬੈਕ ਵਾਲਾ ਪੱਲਾ ਕੱਢ ਦੇਣਾ ਇਸ ਤਰ੍ਹਾਂ। ਪਿਛਲਾ ਪੱਲਾ ਕੱਢਣ ਤੋਂ ਬਾਅਦ ਆ ਦੇਖੋ ਆਪਣੀ ਫਰੰਟ ਵਾਲੀ ਕਾਟ ਆ, ਇਹ ਆਪਾਂ ਦੇਖੋ ਪਾ ਦੇਣੀ ਆ। ਇਹ ਕਾਟ ਆਪਾਂ ਡੂੰਘੀ ਪਾਉਣ ਦੇ ਨਾਲ ਨਾ, ਤੇ ਇਹ ਕਾਟ ਡੂੰਘੀ ਪੈ ਗਈ। ਦੂਸਰੀ ਗੱਲ, ਪੰਦਰਾਂ ਇੰਚ ਤੇ ਨਿਸ਼ਾਨ ਲੱਗ ਗਿਆ, ਆਪਣੀਆਂ ਪਲੇਟਸ ਨੀਵੀਆਂ ਹੋ ਗਈਆਂ, ਆਪਣਾ ਫਿਰ ਕਦੇ ਵੀ ਜਿਹੜਾ ਫਰੰਟ ਵਾਲਾ ਗਲਾ ਉਹ ਪਿੱਛੇ ਨਹੀਂ ਜਾਂਦਾ ਹੈਗਾ। ਜਦੋਂ ਆਪਾਂ ਹੈਵੀ ਸਾਈਜ਼ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜੀ ਫਰੰਟ ਵਾਲਾ ਨੈਕ ਪਿੱਛੇ ਜਾਣ ਦੀ, ਜਦੋਂ ਆਪਾਂ ਨਾ ਸਾਈਡ ਸਿਲਾਈ ਇਹਦੀ ਕਮੀਜ਼ ਦੀ ਸਟਿਚਿੰਗ ਕਰਾਂਗੇ, ਆਪਾਂ ਸਾਈਡ ਸਿਲਾਈ ਲਾਵਾਂਗੇ, ਉਦੋਂ ਆਪਾਂ ਫਰੰਟ ਵਾਲਾ ਜਿਹੜਾ ਪੱਲਾ ਗਾ ਉਹ ਇੱਕ ਇੰਚ ਆਪਾਂ ਡਾਊਨ ਰੱਖ ਕੇ ਸਿਲਾਈ ਲਾਉਣੀ ਹੈ। ਦੇਖੋ ਗਲੇ ਦੀ ਆਪਾਂ ਚੌੜਾਈ ਰੱਖਣੀ ਆ ਢਾਈ ਇੰਚ ਤੇ ਗਲਾ ਨੀਚੇ ਨੂੰ ਰੱਖਣਾ ਦੇਖੋ ਜੀ ਆਪਾਂ ਸਾਢੇ ਛੇ ਇੰਚ। ਐਦਾਂ ਪੈ ਜਾਣੀ ਆ ਗਲਾਈ, ਉੱਪਰੋਂ ਵੀ ਢਾਈ ਇੰਚ, ਨੀਚਿਓਂ ਵੀ ਢਾਈ ਇੰਚ। ਜੇ ਤੁਸੀਂ ਗਲਾ ਇਸ ਤੋਂ ਜ਼ਿਆਦਾ ਡੀਪ ਪਾਉਣਾ ਤਾਂ ਤੁਸੀਂ ਰੱਖਣਾ ਤੀਰਾ ਸਾਢੇ ਛੇ, ਜੇ ਇਸ ਤੋਂ ਤੁਸੀਂ ਗਲਾ ਛੋਟਾ ਪਾਉਣਾ ਤਾਂ ਤੁਸੀਂ ਪੌਣੇ ਅੱਠ, ਸਾਢੇ ਸੱਤ ਇੰਚ ਤੀਰਾ ਰੱਖਣਾਗਾ।
ਫਰੰਟ ਜਿੰਨਾ ਆਪਾਂ ਡਾਊਨ ਕੀਤਾ ਸੀ ਉਨੇ ਹੀ ਆਪਾਂ ਪਲੇਟਸ ਖਾਤਰ ਬੈਕ ਵਾਲੇ ਹਿੱਸੇ 'ਚ ਡਾਊਨ ਕਰਨਾ ਤੇ ਇਹਨਾਂ ਦੀ ਲੈਂਥ ਆਪਾਂ ਇੱਕ ਇੰਚ ਵਧਾਉਣੀ ਆ। ਫਰੰਟ ਵਾਲੀਆਂ ਸੱਤ ਇੰਚ ਸੀ ਤੇ ਬੈਕ ਵਾਲੀਆਂ ਅੱਠ ਇੰਚ। ਚੜਾਈ ਇਹਨਾਂ ਦੀ ਉਨੀ ਹੀ ਕਰਨੀ ਆ, ਚਾਰ ਇੰਚ ਤੇ ਚਾਰ ਇੰਚ ਹੀ ਆਪਾਂ ਕਰਨੀ ਆ। ਦੇਖੋ ਜੀ ਇੱਥੋਂ ਤੇ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਮਿਲਾ ਲੈਣਾ। ਇੰਚੀ ਟੇਪ ਦੇ ਆਹ ਵਾਲੇ ਪੁਆਇੰਟ ਦੇ ਨਾਲ ਆਪਾਂ ਦੂਸਰੇ ਪਾਸੇ ਨਿਸ਼ਾਨ ਲਾ ਲੈਣਾ, ਇਹ ਇਸ ਤਰ੍ਹਾਂ। ਦੇਖੋ ਇਹ ਹੋ ਗਈ ਆਪਣੀ ਕੁੜਤੀ ਦੀ ਮਾਰਕਿੰਗ। ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਮਾਰਕਿੰਗ। ਦੇਖੋ ਜੀ ਬਾਹਾਂ 'ਚ ਪਊਗਾ ਆਪਣੇ 'ਚ ਜੋੜ। ਸਭ ਤੋਂ ਪਹਿਲਾਂ ਆਪਾਂ ਜੋੜ ਪਾਉਣ ਤੋਂ ਪਹਿਲਾਂ, ਕਿਉਂਕਿ ਜੇ ਆਪਾਂ ਪਹਿਲਾਂ ਹੀ ਕਟਿੰਗ ਕਰਾਂਗੇ, ਆਪਾਂ ਇੱਧਰ ਦੇਖੋ ਆਹ ਪਾਸਾ ਜੁੜਿਆ ਹੋਇਆ, ਇਹ ਜੁਆਇੰਟ ਹੀ ਲਾਉਣਾਗਾ ਤਾਂ ਕਿ ਆਪਣੀਆਂ ਬਾਹਾਂ ਸਹੀ ਤਰੀਕੇ 'ਚ ਬਣ ਜਾਣ। ਦੇਖੋ ਬਾਹਾਂ ਦੀ ਲੈਂਥ ਹੈਗੀ ਹੈਗੀ ਸਤਾਰਾਂ ਇੰਚ ਤਿਆਰ, ਤਿੰਨ ਇੰਚ ਐਕਸਟਰਾ ਰੱਖਣਾ, ਵੀਹ ਇੰਚ ਤੇ ਆਪਾਂ ਕਰਾਂਗੇ ਕਟਿੰਗ। ਆ ਲਓ ਜੀ, ਵੀਹ ਇੰਚ ਤੇ ਕਟਿੰਗ ਕਰਨੀ ਆ ਆਪਾਂ। ਤੇ ਜਿਹੜੇ ਆਹ ਫੁੱਲ ਨੇ ਇਹ ਜ਼ਰੂਰ ਦੇਖਣੇ ਆ ਵੀ ਇਹਨਾਂ ਦਾ ਮੂੰਹ ਇੱਕ ਪਾਸੇ ਹੋਣਾ ਚਾਹੀਦਾ, ਜਿੱਦਾਂ ਉੱਪਰ ਨੂੰ ਜਾਂਦੇ ਨੇ ਆ ਨੀਚੇ ਨੂੰ ਜਾਂਦੇ ਨੇ, ਇਹਨਾਂ ਦਾ ਆਪਾਂ ਪਾਸਾ ਕਰ ਲੈਣਾ ਚੇਂਜ ਇਸ ਤਰ੍ਹਾਂ। ਚਾਹੇ ਤਾਂ ਤੁਸੀਂ ਬਾਹਾਂ ਦੀਆਂ ਕਾਟਾਂ ਪਾਉਣ ਲੱਗੇ ਆ ਸਿੱਧੇ ਪ੍ਰਿੰਟ ਵਾਲੇ ਪਾਸੇ ਨੂੰ ਆਪਸ 'ਚ ਜੋੜ ਲਓ, ਚਾਹੇ ਤੁਸੀਂ ਆ ਉਲਟੇ ਨੂੰ ਜੋੜ ਲਓ। ਆ ਲਓ ਜੀ, ਹੁਣ ਜਿਹੜੇ ਆਪਣੇ ਫੁੱਲਾਂ ਦੇ ਮੂੰਹ ਨੇ ਉਹ ਆਪਾਂ ਸਹੀ ਜਾ ਰਹੇ ਨੇ। ਤੇ ਹੁਣ ਦੇਖੋ ਆਪਾਂ ਨਾ ਮੋਢਾ ਨਾਪਣਾ ਆਪਣਾ ਕਮੀਜ਼ ਦਾ ਫਰੰਟ ਵਾਲਾ, ਫੇਰ ਆਪਾਂ ਦੇਖਾਂਗੇ ਵੀ ਆਪਾਂ ਜੋੜ ਕਿੰਨਾ ਪਾਉਣਾ ਗਾ। ਆ ਦੇਖੋ ਇੰਨਾ ਹਿੱਸਾ ਤਾਂ ਆਪਣਾ ਆ ਜਾਣਾ ਸਿਲਾਈ 'ਚ। ਸਿਲਾਈ 'ਚ ਆਉਣ ਤੋਂ ਬਾਅਦ ਆਪਾਂ ਇੱਥੇ ਇੰਚੀ ਟੇਪ ਰੱਖ ਕੇ ਐਦਾਂ ਦੇਖੋ ਆਹ ਉਂਗਲ ਨਾਲ ਦੱਬਣਾ ਤੇ ਆਹ ਉਂਗਲ ਨਾਲ ਘੁਮਾਉਣਾ। ਦੇਖੋ ਮੋਢਾ ਹੈਗਾ ਜੀ ਆਪਣਾ ਸਾਢੇ ਦਸ ਇੰਚ ਤਿਆਰ, ਠੀਕ ਹੈ ਜੀ, ਸਾਢੇ ਦਸ ਇੰਚ ਮੋਢਾ ਤਿਆਰ ਆ। ਆਪਾਂ ਨੂੰ ਬਾਰਾਂ ਤੇਰਾਂ ਇੰਚ ਕੱਪੜਾ ਚਾਹੀਦਾ ਹੈਗਾ ਚੜਾਈ 'ਚ। ਆ ਦੇਖੋ ਇਹ ਹੈਗਾ ਗਾ ਗਿਆਰਾਂ। ਆ ਲਓ ਇਹ ਆ ਦੇਖੋ ਹੁਣ ਆਪਣਾ ਕੱਪੜਾ ਪੂਰਾ ਹੋਊਗਾ, ਠੀਕ ਹੈ ਜੀ। ਇੰਨਾ ਆਪਾਂ ਜੋੜ ਪਾਉਣਾ, ਜੋੜ ਪਾਉਣਾਗਾ ਆਪਾਂ ਕਿੱਦਾਂ ਪਾਉਣਾ ਜੋੜ। ਆ ਦੇਖੋ ਹੁਣ ਆਪਾਂ ਇਹ 'ਚ ਵੀ ਆਪਾਂ ਫੁੱਲਾਂ ਦਾ ਹਿਸਾਬ ਰੱਖਣਾ। ਆ ਲਓ ਜੀ, ਇਹਨਾਂ ਦੇ ਮੂੰਹ ਵੀ ਉੱਪਰ ਨੂੰ ਜਾਂਦੇ। ਆਪਾਂ ਸਿਰਫ ਦੋ ਤਹਿਾਂ ਦਾ ਜੋੜ ਪਾਉਣਾ, ਦੋ ਤਹਿਾਂ ਨੀਚੇ ਹੈਗੀਆਂ ਨੇ। ਕੰਨੀ ਦੇ ਉੱਪਰ ਕੰਨੀ ਧਰ ਲੈਣੀ ਹੈ, ਚਾਹੇ ਤੁਸੀਂ ਪਹਿਲਾਂ ਸਿਲਾਈ ਲਾ ਲਓ। ਹੁਣ ਆਪਾਂ ਸਿਲਾਈ ਨਹੀਂ ਲਾਈ, ਜਿੰਨਾ ਹਿੱਸਾ ਆਪਣਾ ਸਿਲਾਈ 'ਚ ਆਊਗਾ ਆਪਾਂ ਉੱਪਰ ਧਰ ਲਿਆ ਜੀ ਇਹ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਧਰ ਕੇ ਆਹ ਕੱਪੜੇ ਦੀ ਕਾਤੀ ਆਪਾਂ ਕਟਿੰਗ। ਠੀਕ ਹੈ ਜੀ। ਕੱਪੜੇ ਦੀ ਕਟਿੰਗ ਕਰਨ ਤੋਂ ਬਾਅਦ ਜਿਨ੍ਹਾਂ ਨੂੰ ਕਾਟ ਪਾਉਣੀ ਔਖੀ ਲੱਗਦੀ ਹੈ ਇੱਦਾਂ, ਉਹ ਤੁਸੀਂ ਸਿਲਾਈ ਵੀ ਲਾ ਸਕਦੇ ਹੋਗੇ ਪਹਿਲਾਂ। ਦੇਖੋ ਜੀ, ਆਪਾਂ ਜੋੜ ਵਾਲਾ ਪਾਸਾ ਕੰਨੀ ਦੇ ਉੱਪਰ ਕੰਨੀ ਧਰ ਕੇ ਆਪਾਂ ਐਦਾਂ ਕਰ ਲਿਆ, ਐਦਾਂ ਰੱਖ ਕੇ ਜੋੜ ਵਾਲਾ ਪਾਸਾ ਆਪਣਾ ਨੀਚੇ ਚਲਿਆ ਗਿਆ। ਮੋਢਾ ਸੀਗਾ ਆਪਣਾ ਸਾਢੇ ਦਸ ਇੰਚ ਤਿਆਰ, ਸਾਢੇ ਦਸ ਇੰਚ ਆਪਣਾ ਮੋਢਾ ਤਿਆਰ ਸੀ। ਆਪਾਂ ਦੇਖੋ ਜੀ ਦਸ ਇੰਚ ਤੇ ਕਟਿੰਗ ਕਰਾਂਗੇ। ਠੀਕ ਹੈ ਜੀ। ਆ ਲਓ ਜੀ, ਆਪਾਂ ਕਰਨੀ ਆ ਕਟਿੰਗ ਦਸ ਇੰਚ ਤੇ। ਆ ਲਓ, ਇੰਨਾ ਕੱਪੜਾ ਆਪਾਂ ਨੂੰ ਐਕਸਟਰਾ ਬਹੁਤ ਆਗਾ। ਤੇ ਨੀਚੇ ਨੂੰ ਆਪਾਂ ਡਾਊਨ ਕਰਨਾ ਤਿੰਨ ਇੰਚ। ਸਿਲਾਈ ਵਾਸਤੇ ਆਪਣਾ ਕੱਪੜਾ ਪਹਿਲਾਂ ਜਿੰਨਾ ਜੋੜ 'ਚ ਜਾਊਗਾ ਸਿਲਾਈ 'ਚੋਂ ਆਪਣਾ ਕੱਪੜੇ ਦੇ ਉੱਪਰ ਕੱਪੜਾ ਚਾੜ ਕੇ ਰੱਖਿਆ ਹੋਇਆ। ਢਾਈ ਇੰਚ ਦੀ ਪੈਣੀ ਹੈ ਇੱਥੇ ਕਾਟ ਗਲਾਈ ਜਾਣੀ। ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ। ਲਓ ਜੀ, ਇਹ ਮਿਲਾਉਣ ਤੋਂ ਬਾਅਦ ਇਹਦਾ ਕਰ ਲੈਣਾ ਆਪਾਂ ਹਾਫ ਐਦਾਂ। ਫਰੰਟ ਵਾਲੀ ਕਾਟ ਦੇਖੋ ਆਪਾਂ ਇੱਕ ਇੰਚ ਦੀ ਪਾਈ ਸੀ ਕਮੀਜ਼ ਦੇ ਵਿੱਚ, ਇੱਥੇ ਵੀ ਇੱਕ ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ, ਹਰ ਇੱਕ ਸਾਈਜ਼ 'ਚ ਹੀ ਆਪਾਂ ਇਦਾਂ ਹੀ ਪਾਉਣੇ ਆ ਜੀ। ਆਹ ਹੋ ਗਿਆ ਐਕਸਟਰਾ ਕੱਪੜਾ ਤੇ ਐਦਾਂ ਪੈ ਜਾਣੀ ਆ ਦੇਖੋ ਬਾਂਹ ਦੀ ਕਟਿੰਗ, ਬਾਂਹ ਦੀ ਗਲਾਈ। ਗਲਾਈ ਸਿਰੇ ਤੱਕ ਪਾਉਣੀ ਆ ਦੋਵੇਂ ਹੀ। ਠੀਕ ਹੈ ਜੀ। ਦੇਖੋ ਮੂਹਰੀ ਹੈਗੀ ਹੈ ਇਹਨਾਂ ਦੀ ਸੱਤ ਇੰਚ, ਸੱਤ ਇੰਚ ਮੂਹਰੀ ਹੈਗੀ। ਆ ਦੇਖੋ, ਤੁਸੀਂ ਚਾਹੋ ਤਾਂ ਆਹ ਵਾਲੇ ਸਕੇਲ ਨਾਲ ਵੀ ਕਰ ਸਕਦੇ ਹੋ, ਨਹੀਂ ਸਿੱਧੇ ਨਾਲ। ਆਹ ਲਓ ਜੀ, ਇਸ ਤਰ੍ਹਾਂ ਆਹ ਹੋ ਗਿਆ ਆਪਣਾ ਐਕਸਟਰਾ ਕੱਪੜਾ। ਆਹ ਦੇਖੋ ਜੀ, ਆਪਣੀ ਗਲਾਈ ਪੈ ਗਈ। ਹੁਣ ਆਪਾਂ ਕੀ ਕਰਨਾ, ਦੋ ਤਹਿਾਂ ਨੀਚੇ ਛੱਡ ਦੇਣੀਆਂ ਨੇ ਤੇ ਦੋ ਤਹਿਾਂ ਦੇਖੋ ਜੀ ਚੱਕ ਲੈਣੀਆਂ ਨਾ। ਦੇਖੋ ਜੋੜ ਵਾਲਾ ਪਾਸਾ ਆਪਣਾ ਨੀਚੇ ਰਹਿ ਗਿਆ, ਇਹ ਪਿੱਛੇ ਆਊਗਾ। ਤੇ ਆਹ ਫਰੰਟ ਵਾਲੀ ਕਾਟ ਆਪਾਂ ਫਰੰਟ ਵਾਲੇ ਜਿਹੜੇ ਹਿੱਸੇ 'ਚ ਆਪਾਂ ਜੋੜ ਨਹੀਂ ਪਾਇਆ ਇੱਧਰ ਪਾ ਦੇਣੀ ਆ।
ਐਕਸਟਰਾ ਕੱਪੜੇ ਦੀ ਕਟਿੰਗ ਚਾਹੇ ਤੁਸੀਂ ਪਹਿਲਾਂ ਕਰ ਲਓ। ਆਪਾਂ ਫਿਟਿੰਗ ਵਾਲੀ ਜਿਹੜੀ ਨਿਸ਼ਾਨੀ ਹੈ, ਇਹ ਆਪਾਂ ਡਾਰਕ ਤਾਂ ਨਹੀਂ ਲਾਈ ਕਿਉਂਕਿ ਆਪਾਂ ਸਿਲਾਈ ਲਾਉਣ ਟਾਈਮ ਆ ਉਲਟੇ ਸਾਈਡ ਤੇ ਆਪਾਂ ਇਹ ਫਿਟਿੰਗ ਵਾਲੀ ਨਿਸ਼ਾਨੀ ਲਾਵਾਂਗੇ। ਇਸ ਤਰ੍ਹਾਂ ਦੇਖੋ ਜੀ, ਹੈਵੀ ਸਾਈਜ਼ ਦੀਆਂ ਕਾਟਾਂ ਪੈ ਜਾਂਦੀਆਂ ਨੇ, ਬਿਲਕੁਲ ਵੀ ਤੀਰੇ ਨੂੰ ਖਿੱਚ ਨਹੀਂ ਪੈਂਦੀ ਹੈਗੀ, ਮੋਢੇ ਨੂੰ ਖਿੱਚ ਨਹੀਂ ਪੈਂਦੀ, ਬਾਂਹ ਨਹੀਂ ਘੁੰਮਦੀ ਹੈਗੀ। ਦੇਖੋ, ਆ ਹੈਗਾ ਆਪਣਾ ਵਾਲਾ ਨਿਸ਼ਾਨ, ਇਹਨੂੰ ਆਪਾਂ ਇਹਦੇ ਨਾਲ ਮਿਲਾ ਕੇ ਦੇਖੋ ਆਹ ਵਾਲਾ ਹਿੱਸਾ ਆਊਗਾ ਆਪਣਾ ਉੱਪਰ। ਠੀਕ ਹੈ ਜੀ, ਇਹ ਇਸ ਤਰ੍ਹਾਂ ਕੋਈ ਵੀ ਕੱਪੜਾ ਆਪਣਾ ਖਿੱਚਣਾ ਨਹੀਂ। ਇਸ ਤਰ੍ਹਾਂ ਦੇਖੋ, ਜਦੋਂ ਆਪਾਂ ਬਾਂਹ ਦੀ ਸਿਲਾਈ ਲਾਵਾਂਗੇ ਨਾ, ਇੰਨਾ ਹਿੱਸਾ ਤਾਂ ਆਪਣਾ ਸਿਲਾਈ 'ਚ ਜਾਣਾਗਾ ਤਾਂ ਤੀਰੇ ਵਾਲੀ ਸਿਲਾਈ 'ਚ। ਤੇ ਆਹ ਵਾਲੀ ਦੇਖੋ ਆਪਣੀ ਕਮੀਜ਼ ਦੀ ਫਿਟਿੰਗ ਦੀ ਆ, ਬਾਂਹ ਦੀ ਫਿਟਿੰਗ ਦੀ ਆ। ਇਸ ਤਰ੍ਹਾਂ ਆਪਾਂ ਨਾ ਆਹ ਵਾਲੀ ਜਿਹੜਾ ਕੱਪੜਾ ਇਹਦੇ ਵਿੱਚ ਵੀ ਆਪਣੀ ਰੇਬ ਕਟਿੰਗ ਹੋਣ ਕਰਕੇ ਵੀ ਗਲਾਈ ਪੈਣ ਕਰਕੇ ਖਿੱਚ ਆ ਜਾਂਦੀ ਆ, ਇਹਦੇ 'ਚ ਵੀ ਖਿੱਚ ਆ ਜਾਂਦੀ ਆ। ਕੋਈ ਵੀ ਕੱਪੜਾ ਆਪਾਂ ਖਿੱਚਣਾ ਨਹੀਂ। ਇਸ ਤਰ੍ਹਾਂ ਸਿਲਾਈ ਲਗਾਉਣ ਟਾਈਮ ਬਿਲਕੁਲ ਵੀ ਆਪਣਾ ਬਾਂਹ ਦਾ ਕੱਪੜਾ ਜਾਂ ਫਿਰ ਕਮੀਜ਼ ਦਾ ਕੱਪੜਾ ਵਾਧਾ ਘਟਦਾ ਨਹੀਂ ਹੈਗਾ ਤੇ ਨਾ ਹੀ ਆਪਣੀ ਬਾਂਹ ਘੁੰਮਦੀ ਹੈਗੀ। ਠੀਕ ਆ ਜੀ, ਜੇ ਤੁਹਾਨੂੰ ਆਪਣੀ ਵੀਡੀਓ ਅੱਜ ਵਾਲੀ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।